ਬਟਾਲਾ ਸ਼ਹਿਰ ਵਿੱਚ ਨਸ਼ਾ ਤੇ ਚੋਰੀਆਂ ਲਗਾਤਾਰ ਵਧਦੀਆਂ ਹੀ ਨਜ਼ਰ ਆ ਰਹੀਆਂ ਹਨ। ਅੱਜ ਮੰਦਰ ਸਤਿਸੰਗ ਕਰਕੇ ਘਰ ਵਾਪਸ ਆ ਰਹੀ ਮਹਿਲਾ ਦਾ ਖੋਇਆ ਨੌਜਵਾਨ ਨੇ ਪਰ/ਸ ਅਤੇ ਹੋਣ ਲੱਗਾ ਸੀ ਫਰਾਰ। ਮਹਿਲਾ ਦੇ ਰੌਲਾ ਪਾਉਣ ਤੋਂ ਬਾਅਦ ਅੱਗੇ ਆ ਰਹੇ ਨੌਜਵਾਨਾਂ ਨੇ ਦਬੋਚ ਲਿਆ ਅਤੇ ਰੱਜ ਕੇ ਕੀਤੀ ਸੇਵਾ, ਕੱਪੜੇ ਉਤਾਰ ਕੇ ਮੰਦਰ ਦੇ ਬਾਹਰ ਬੰਨਿਆ ਖੰਭੇ ਨਾਲ। ਦੇਖੋ ਪੂਰੀ ਰਿਪੋਰਟ News Punjab ਤੇ। ਨਾਲ ਹੀ ਉੱਥੋਂ ਦੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਨੇ ਆ, ਉਹਨਾਂ ਦਾ ਕੀ ਕਹਿਣਾ ਹੈ। ਦੇਖਦੇ ਰਹੋ ਪੂਰੀ ਰਿਪੋਰਟ News Punjab ਤੇ।
ਇੱਕ ਮਿੰਟ, ਕੀ ਨਾਂ ਤੇਰਾ?
ਮੇਰਾ ਨਾਮ ਸੌਰਵ ਹੈ ਜੀ।
ਕੀ ਹੋਇਆ ਹੈ?
ਨਸ਼ੇ ਜਨਾਬ ਟੁੱਟਾ ਬੜਾ ਹਾਂ ਜਨਾਬ, ਐਵੇਂ ਗਲਤੀ 'ਚ ਪਰ/ਸ ਖੋ ਬੈਠਾ ਜਨਾਬ।
ਕਿਹੜਾ ਨਸ਼ਾ ਕਰਦਾ?
ਚਿੱਟੇ ਦਾ ਨਸ਼ਾ ਕਰਦਾ ਜੀ।
ਤੇ ਉੱਦਾਂ ਕਿੱਥੋਂ ਲੈਂਦਾ ਪੈਸੇ?
ਹਾਂਜੀ, ਦਿਹਾੜੀ ਟੱਪਾ ਲਾਨਾ ਜੀ, ਹੁਣ ਕੰਮ ਕਾਰ ਨਹੀਂ ਚੱਲਦਾ ਪਿਆ ਜੀ।
ਹਾਂ, ਤੇ ਫਿਰ ਕੀ ਹੋਇਆ?
ਸਰੀਰ ਮਾਰੇ ਬੜਾ ਦੁਖਦਾ ਪਿਆ ਨਸ਼ੇ 'ਚ ਜਨਾਬ, ਪਰ/ਸ ਖੋ ਬੈਠਾ ਜੀ।
ਤੇ ਕੀ ਨਿਕਲਿਆ ਪਰ/ਸ?
ਮੈਂ ਦੇਤਾ ਮਹਾਰਾਜ ਵਾਪਸ।
ਪਹਿਲਾਂ ਵੀ ਖੋਹਣਾ ਹੁੰਦਾ?
ਨਹੀਂ, ਦੇਤਾ ਵਾਪਸ ਕੋਈ।
ਇਹ ਹੋਇਆ ਇਹ, ਆਪਾਂ ਮੰਦਿਰ ਦੇ ਬਾਹਰ ਖਲੋਤੇ ਆ, ਸਾਡੇ ਭੂਆ ਜੀ ਸਤਿਸੰਗ ਕਰਕੇ ਗਏ ਨੇ, ਉਹਨਾਂ ਨੂੰ ਬਾਅਦ ਧੌਣੋਂ ਫੜ ਕੇ ਨੇ ਸੁੱਟ ਲਿਆ ਤੇ ਪਰ/ਸ ਖੋਹ ਲਿਆ ਵਾ ਤੇ ਛੱਪੜ ਵਾਲੇ ਪਾਸੇ ਭੱਜ ਗਿਆ। ਉਧਰੋਂ ਮੁੰਡਿਆਂ ਨੇ ਕਾਬੂ ਕਰ ਲਿਆ ਤੇ ਜੁੱਤੀ ਪਲੇਟ ਕੀਤੀ। ਪੁਲਿਸ ਅਜੇ ਤੱਕ ਨਹੀਂ ਆਈ, 2 ਘੰਟੇ ਹੋ ਚੁੱਕੇ। ਆ ਗਈ ਹੈ? ਚਲੋ।
ਹਾਂਜੀ ਬਾਊ ਜੀ, ਨਮਸਤੇ।
ਤਾਂ ਮੂੰਹ ਚੁੱਕ ਵਿਖਾ ਉਧਰ।
ਤਾਂ ਮੂੰਹ ਚੁੱਕ, ਪਤਾ ਹੈ ਕਿੱਥੋਂ ਦਾ, ਕਿੱਥੋਂ ਦਾ ਰਹਿਣ ਵਾਲਾ?
ਉਧਰ ਸ਼ਕਲ ਵਿਖਾ ਆਪਣੀ। ਸ਼ਕਲ ਵਿਖਾ ਇੱਧਰ।
ਕਿੱਥੋਂ ਦਾ?
ਚੱਲ।
ਠਹਿਰੀਂ, ਕਿੱਥੋਂ ਦਾ ਰਹਿਣ ਵਾਲਾ?
ਸ਼ਕਲ ਵਿਖਾ ਆਪਣੀ। ਬੋਲ।
ਕੀ? ਕਿਹੜੇ ਮੁਹੱਲੇ ਦਾ?
ਕੰਧ ਸਾਹਿਬ ਦਾ, ਕੰਧ ਸਾਹਿਬ ਦਾ।
ਕਹਿੰਦਾ ਕਿਰਾਏ ਤੇ ਰਹਿਣਾ ਕੰਧ ਸਾਹਿਬ ਲਾਗੇ।
ਨਸ਼ਾ ਕਰਦਾ ਕੋਈ?
ਬੋਲ।
ਬੋਲ ਓਏ। ਨਸ਼ਾ ਕਰਦਾ?
ਜੇ ਤੈਨੂੰ ਬੋਲ।
ਹੈਂ, ਨਸ਼ਾ ਕਰਦਾ? ਕੀ? ਕਿੰਨੇ ਦਾ ਰੋਜ਼ ਪੀਨਾ?
ਕਿੰਨਾ ਪੀਨਾ ਰੋਜ਼ ਦਾ?
ਓਏ ਇੱਕ ਵਾਰੀ ਆ ਤੇ ਮੰਦਰ ਚ।
ਮੁਲਾਜ਼ਮਾਂ ਨੂੰ ਵੇਖ ਕੇ ਚੇਤਾ ਭੁੱਲ ਗਿਆ ਇਹਨੂੰ, ਉਦੋਂ ਤੋਂ ਚੇਤਾ ਇਹਨੂੰ।
ਹੈਂ?
ਅੱਧਾ ਹੈ ਕਿੰਨਾ?
ਚਲੋ ਤਾਂ ਉੱਠ। ਕੋਈ ਨਹੀਂ ਯਾਰ।
ਨਸ਼ੇ ਵਾਸਤੇ ਕਰਨ ਡਿਆ ਸੀ? ਨਸ਼ੇ ਵਾਸਤੇ ਪਰ/ਸ ਖੋਹਿਆ ਸੀ?
ਚੰਗਾ ਭਲਾ ਹੈ।
ਹੈਂ?
ਉਹ ਸੁੱਟ ਕੇ ਗਿਆ ਬੜਾ ਬੁਰਾ ਉਹਨਾਂ ਨੂੰ।
ਉਹ ਜਨਾਨੀ ਦਾ ਸਿਰ ਪਾੜ ਕੇ ਚਬਾੜੀ ਦਾ।
ਸੁੱਟ ਕੇ ਗਿਆ ਤੇ ਪਰ/ਸ ਖੋਹ ਕੇ ਲੈ ਕੇ ਗਿਆ ਵਾ। ਇਹਨਾਂ ਨੇ ਗੰਦ ਪਾਇਆ ਨਸ਼ੇੜੀਆਂ ਨੇ।
ਚਲ ਉੱਠ, ਛੱਪੜ ਦੇ।
ਉੱਠ, ਉੱਠ, ਪੈਰਾਂ ਤੇ ਉੱਠ ਆਪਣੇ, ਉੱਠਦਾ ਵਾ ਉਹ ਉੱਠਣ ਡਿਆ।
ਜ਼ਿਆਦਾ ਮਾਰਨ ਨਾ, ਪਹਿਲਾਂ ਪਕੜ ਲੈਂਦੇ ਸੀ ਕਿ ਜ਼ਿਆਦਾ ਨਾ ਵੱਜਣ।
ਆਹੋ, ਮੁੰਡੇ ਨੂੰ ਆਵਾਜ਼ ਦਿੱਤੀ, ਫੜਿਆ ਵਾ।
ਉਹ ਜੀ, ਉਹ ਦੂਜੇ ਇੱਧਰ।
ਇੱਧਰ ਨੂੰ ਵੇਖਣ ਦੇ, ਕਿੰਨਾ ਚ ਕੋਈ ਲੈ ਜਾਓ।
ਚੋਰੀ ਕੀਤੀ, ਚੋਰੀ।
ਇਹਨਾਂ ਨੂੰ ਕੁੱਟਿਆ ਮਾਰਿਆ ਬਹੁਤ।
ਜਨਾਨੀ ਦਾ ਫਰਸ਼ ਪਿਆ, ਜਨਾਨੀ ਦਾ ਫਰਸ਼। ਚੋਰਾਂ ਦੇ ਬੜੇ ਮਾੜੇ ਆ। ਉਤਰਾ ਡਿੱਗਦਾ ਪਿੰਡ ਰੱਜਾ ਪੁੱਜਿਆ।
ਹਾਂ, ਕਿਹੜੇ ਮਹੱਲੇ ਦਾ?
ਤੇ ਕੀ ਰਹਿਣ ਦੇ ਦਾ ਇਹ ਸ਼ੌਰੋਬਾ।
ਇਹ ਕੱਲ ਇਹਦਾ ਕਲੰਦਰਾ ਦਿੱਤਾ ਜੀ।
ਇਹ ਉਹ ਸ਼ੌਰਬਾ ਕਿ ਜਿਹੜਾ ਭੈਣ ਦਾ ਜਿਹਦੀ ਦਾਦੀ ਨੇ ਇਹਨੂੰ ਕੀਤਾ ਪਾਲਿਆ ਪੂਲਿਆ ਵਿਚਾਰੀ ਨੂੰ। ਇਹਦੀ ਘਰ ਦੀ ਘੁਰਦੀ ਵੀ ਹੈ ਨਹੀਂ, ਮਾਂ ਪਿਓ ਵੀ ਹੈ ਨਹੀਂ, ਉਹ ਦਾਦੀਆਂ ਦੀ ਮੈਂ ਪਕਾ ਕੇ ਖਾ ਨਹੀਂ ਸਕਦਾ।
ਕੀ ਆ ਭਾ?
ਸਾਡੇ ਇੱਥੇ ਇੱਕ ਜਨਾਨੀ ਜਾਣ ਡਈ ਜੀ, ਉਹਦਾ ਪਰਸ ਖੋ ਕੇ ਤੇ ਭੱਜ ਗਿਆ। ਠੀਕ ਹੈ, ਇਧਰੋਂ ਸੱਪੜੇ ਸੱਪੜੇ ਪੈ ਗਈ, ਈਸਾ ਨਗਰ ਨੂੰ ਚੜ ਗਿਆ। ਈਸਾ ਨਗਰ ਦੇ ਮੁੰਡੇ ਸੀ, ਉਹਨਾਂ ਨੇ ਭੱਜ ਕੇ ਇਹਨੂੰ ਫੜ ਕੇ ਲਿਆਂਦਾ ਤੇ ਫਿਰ ਮੁਲਾਜ਼ਮਾਂ ਨੂੰ ਫੋਨ ਕੀਤਾ, ਘੰਟੇ ਬਾਅਦ ਮੁਲਾਜ਼ਮ ਆਏ ਤੇ ਉਹ ਫੜ ਲਏ। ਇਹਨਾਂ ਜਨਾਨੀ ਦੇ ਵੀ ਸਿਰ 'ਤੇ ਰੋੜ ਰੂੜ ਪਏ ਆ, ਸੱਟ ਲੱਗੀ ਹੈ ਜਨਾਨੀ ਦੇ।
ਹਾਂ।
ਹਾਂਜੀ, ਕੌਣ ਹੈ, ਕੀ ਗੱਲ ਹੈ?
ਚੋਰ ਹੀ ਤੋਂ ਤੇਰੀ ਭੱਜੇ ਜਨਾਨੀ ਆ ਚੋਰ।
ਕਿਰਾਇਆ ਤੇ ਰਹਿਣਾ ਜੀ, ਪਹਿਲਾਂ ਕਿਤੇ ਤੋੜ ਕੇ ਰਹਿਣਾ, ਹਾਂ, ਮੁੜ ਕੇ ਮੈਂ ਹਾਥੀਗੇਟ ਰਹਿਣ ਲੱਗ ਪਿਆ ਜੀ। ਹਾਥੀਗੇਟ ਤੇ ਕਿਹਦੇ ਘਰ? ਏਦਾਂ ਹੀ ਮਾਰੇ ਪਤੀ ਬੱਸ ਸਟੈਂਡ ਤੇ ਸੋਚੀ। ਨਹੀਂ ਨਹੀਂ, ਕਿਰਾਏ ਤੇ ਰੱਖਦਾ ਨਹੀਂ, ਮੰਮੀ ਡੈਡੀ ਕਿਤੇ ਪੂਰੇ ਹੋ ਗਏ। ਉਹ ਨਹੀਂ ਕੋਈ ਹੈ। ਕਿੱਥੋਂ ਦਾ ਰਹਿਣ ਵਾਲਾ? ਅੱਧੇ ਕਿਰਾਏ ਤੇ ਰਹਿਣਾ। ਨਹੀਂ ਨਹੀਂ, ਉਂਝ ਕਿੱਥੋਂ ਦਾ ਰਹਿਣ ਵਾਲਾ? ਅੱਧੇ ਹੀ ਸ਼ਹਿਰ ਦੇ ਹੱਥ ਬਟਾਲੇ ਦੇ। ਹੈਂ? ਬਟਾਲੇ ਦਾ ਹੀ। ਨਹੀਂ, ਕਿਹੜੀ ਜਗ੍ਹਾ? ਇਹ ਹਾਥੀਗੇਟ। ਹਾਥੀਗੇਟ ਦਾ? ਹਾਥੀਗੇਟ ਬੱਸ ਕਿਹਨੂੰ ਜਾਣਾ?
ਮੇਰਾ ਸ਼ਿਵਮ ਮਿਸ਼ਰਾ ਭਾਜੀ।
ਕੀ ਹੋਇਆ?
ਮੈਂ ਮੰਦਿਰ ਆਇਆ ਹਾਂ ਭਾਜੀ, ਤੇ ਮੰਦਰੋਂ ਭੂਆ ਜੀ ਸਤਿਸੰਗ ਕਰਕੇ ਘਰ ਨੂੰ ਜਾ ਰਹੇ ਨੇ ਤੇ ਵਿਆਨ ਹਸਪੀਟਲ ਲਾਗੇ ਇਹ ਮਗਰੋਂ ਦੀ ਆ ਕੇ ਇਹ ਬੜੀ ਜ਼ੋਰ ਦੀ ਉਹਨੂੰ ਧੱਕਾ ਮਾਰਿਆ ਤੇ ਉਹਨਾਂ ਦਾ ਪਰਸ ਖੋ ਕੇ ਤੇ ਛੱਪੜ ਵੱਲ ਨੂੰ ਭੱਜਿਆ ਵਾ। ਤੇ ਜਦੋਂ ਖੱਪ ਪੈ ਗਈ ਹੈ ਤੇ ਇਹਨੂੰ ਈਸਾ ਨਗਰ ਚੋਂ ਮੁੰਡਿਆਂ ਨੇ ਕਾਬੂ ਕਰ ਲਿਆ ਵਾ। ਇਹਨੂੰ ਫੜ ਕੇ ਤੇ ਇਹਦੀ ਛਿੱਤਰ ਪਰੇਡ ਕੀਤੀ ਹੈ। ਵੇਖ ਲਓ ਨਸ਼ੇੜੀਆਂ ਦੇ ਹਾਲ ਨੇ। ਇਹਦੇ ਕੋਈ ਨਹੀਂ ਜੇ ਸੇਫ ਹੈਗਾ। ਕਿਤੇ ਵੀ ਬਟਾਲੇ ਦੀ ਕਿਸੇ ਗਲੀ 'ਚ ਕੋਈ ਲੇਡੀਜ਼ ਨਹੀਂ ਸੇਫ, ਕੋਈ ਬੰਦਾ ਨਹੀਂ ਸੇਫ। ਜਦੋਂ ਮਰਜ਼ੀ ਦਿਨ ਦਿਹਾੜੇ ਚੋਰੀਆਂ ਤੇ ਚੋਰੀਆਂ ਕਰਨੀਆਂ, ਲਾਅ ਐਂਡ ਆਰਡਰ ਦਾ ਬੇੜਾ ਗਰਕ ਕਰਕੇ ਰੱਖ ਛੱਡਿਆ ਇਹਨਾਂ ਲੋਕਾਂ ਨੇ ਤੇ ਸਰਕਾਰਾਂ ਵੀ ਸੁੱਤੀਆਂ ਨੇ।
ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਅਜੇ ਤੱਕ ਨਹੀਂ ਆਇਆ। ਆਪਣੀ ਪਛਾਣ ਦੱਸੀ ਕੋਈ?
ਪਛਾਣ ਦੱਸਦਾ ਹੀ ਨਹੀਂ ਹੈ, ਕਦੀ ਕੰਧ ਸਾਹਿਬ ਦਾ, ਕਦੀ ਹਾਥੀ ਗੇਟ ਦਾ, ਉਹ ਕਿਰਾਏ ਤੇ ਰਹਿੰਦਾ, ਮਾਂ ਪਿਓ ਹੈਗੇ ਨਹੀਂ ਹੈ ਤੇ ਨਸ਼ੇ ਕਰਨੇ ਇਹਨਾਂ ਨੇ।
ਬੜੇ ਚੁੱਕ ਚੁੱਕ ਖੜੇ ਥਾਣੇ ਨੇ ਬੜੇ ਖੜੇ।